ਦੋਸਤੋ, ਨਗਰ ਕੌਂਸਲ ਧਾਰੀਵਾਲ ਦਾ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਕਾਰਨਾਮਾ ਸਾਹਮਣੇ ਆਇਆ ਹੈ। ਈ ਰਿਕਸ਼ਾ ਚਾਲਕਾਂ ਤੋਂ ਸ਼ਹਿਰ ਧਾਰੀਵਾਲ ਦੇ ਵਿੱਚ ਨਗਰ ਕੌਂਸਲ ਧਾਰੀਵਾਲ ਵੱਲੋਂ 10 ਰੁਪਏ ਦੀ ਪਰਚੀ ਦੇ ਕੇ 200 ਰੁਪਈਆ ਵਸੂਲਿਆ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ 200 ਰੁਪਏ ਦੀ ਇਹ ਪਰਚੀ ਤੁਹਾਨੂੰ ਈ ਰਿਕਸ਼ਾ ਚਾਲਕ ਦਿਖਾ ਰਹੇ ਹਨ। ਪਰਚੀ ਦੇ ਉੱਪਰ 10 ਰੁਪਏ ਲਿਖਿਆ ਹੋਇਆ ਹੈ, ਲੇਕਿਨ ਉਸ ਨੂੰ ਪੈਨ ਦੇ ਨਾਲ ਹੀ ਮਿਟਾ ਕੇ 200 ਰੁਪਈਆ ਲਿਖ ਕੇ ਇਹਨਾਂ ਗਰੀਬਾਂ ਤੋਂ 200 ਰੁਪਈਆ ਵਸੂਲਿਆ ਜਾ ਰਿਹਾ ਹੈ। ਇਸ ਈ ਰਿਕਸ਼ਾ ਯੂਨੀਅਨ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਪ੍ਰਮੁੱਖ ਕਿਸਾਨ ਆਗੂ ਤੇ ਪ੍ਰਸਿੱਧ ਸਮਾਜ ਸੇਵੀ ਸੁਖਦੇਵ ਸਿੰਘ ਭਜਰਾਜ ਬੀਤੇ ਦਿਨੀਂ ਸ਼ਹਿਰ ਧਾਰੀਵਾਲ ਪਹੁੰਚੇ, ਜਿੱਥੇ ਉਹਨਾਂ ਨੇ ਈ ਰਿਕਸ਼ਾ ਚਾਲਕਾਂ ਦੀ ਮੁਸ਼ਕਲਾਂ ਸੁਣ ਕੇ ਸੂਬੇ ਦੇ ਮੁੱਖ ਮੰਤਰੀ ਨੂੰ ਵੀ ਸਵਾਲ ਕੀਤਾ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਕਿਹਾ ਕਿ ਦੇਖੋ, ਸ਼ਰੇਆਮ ਇਹ ਧਾਰੀਵਾਲ ਦੇ ਵਿੱਚ ਨਗਰ ਕੌਂਸਲ ਧਾਰੀਵਾਲ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਔਰ ਇਹ ਲਗਾਤਾਰ ਇਹ ਗਰੀਬਾਂ ਦੇ ਨਾਲ ਧੱਕਾ ਹੈ, ਕਿਉਂਕਿ ਪਹਿਲਾਂ ਹੀ ਮਹਿੰਗਾਈ ਦੀ ਮਾਰ ਆਮ ਲੋਕਾਂ ਦੇ ਉੱਤੇ ਬਹੁਤ ਜ਼ਿਆਦਾ ਪੈ ਚੁੱਕੀ ਹੈ। ਇਸ ਸਬੰਧ ਵਿੱਚ ਨਗਰ ਕੌਂਸਲ ਧਾਰੀਵਾਲ ਦੇ ਈਓ ਕਿਰਨ ਮਹਾਜਨ ਨੇ ਵੀ ਦੱਸਿਆ ਕਿ ਇਹ ਸਭ ਕੁਝ ਉਹਨਾਂ ਦੇ ਧਾਰੀਵਾਲ ਜੁਆਇਨਿੰਗ ਤੋਂ ਪਹਿਲਾਂ ਦਾ ਹੈ।
ਰਿਸ਼ਪਾਲ ਸਿੰਘ।
ਕੀ ਮਸਲਾ ਜੀ ਅੱਜ ਦੀ ਜੀ?
ਆਪਾਂ ਈ ਰਿਕਸ਼ਾ ਚਲਾਉਂਦੇ ਆ।
ਹਾਂਜੀ।
ਮਸਲਾ ਪਰਚੀ ਦਾ ਸੀ। ਪ੍ਰਧਾਨ ਸਾਹਿਬ ਨੂੰ ਮਿਲੇ ਆ, ਯੂਨੀਅਨ ਪ੍ਰਧਾਨ ਸਾਹਿਬ ਨੂੰ ਅੱਜ। ਤੇ ਮਤਲਬ ਸਾਡੇ ਕੋਲ 200 ਰੁਪਇਆ ਪਰਚੀ ਲੈਂਦੇ ਆ ਮਹੀਨੇ ਦੀ, ਜੇ ਨਾ ਦਈਏ ਪਰਚੀ ਤੇ ਚਾਬੀ ਕੱਢ ਲੈਂਦੇ ਆ।
ਚਾਬੀ ਕੌਣ ਕੱਢਦਾ?
ਚਾਬੀ ਉਹਨਾਂ ਦੇ ਵਰਕਰ ਰੱਖੇ ਗਾੜੀ, ਉਹਨਾਂ ਦੇ ਕਰਿੰਦੇ ਗਾੜੀ ਉਹ।
ਪਰਚੀ ਉੱਤੇ ਕੀ ਲਿਖਿਆ? ਪਰਚੀ ਤੇ ਲਿਖਿਆ ਕੁਛ?
ਆ 200 ਰੁਪਏ ਲਿਖਿਆ ਪਰਚੀ ਤੇ। ਬੱਸ ਸਟੈਂਡ
ਪਰਚੀ ਤੇ 10 ਰੁਪਏ ਲਿਖਿਆ।
10 ਰੁਪਏ ਲਿਖੇ ਆ, 10 ਕੱਟ ਕੇ 200 ਰੁਪਇਆ ਵਸੂਲ ਕਰਦੇ ਆ।
ਜੇ ਤੁਸੀਂ ਨਹੀਂ ਤੇ ਚਾਬੀ ਕੱਢ ਲੈਂਦੇ ਆ।
ਚਾਬੀ ਕੱਢ ਲੈਂਦੇ।
ਅੱਜ ਕਿਹਨਾਂ ਨੂੰ ਮਿਲੇ ਹੋ?
ਪ੍ਰਧਾਨ ਸਾਹਿਬ ਨੂੰ ਮਿਲੇ ਆ, ਕਿਸਾਨ ਯੂਨੀਅਨ ਪ੍ਰਧਾਨ ਸਾਹਿਬ ਨੂੰ ਮਿਲੇ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ, ਪਰਚੀ ਕੈਂਸਲ ਹੋਵੇ।
ਨਹੀਂ ਭਾਈ, ਆਪਣਾ ਨਾਮ ਦੱਸ ਦਿਓ।
ਸਰ, ਮੇਰਾ ਨਾਮ ਬਲਬੀਰ ਕੁਮਾਰ ਹੈ ਜੀ।
ਕੀ ਕੰਮ ਕਰਦੇ ਹੋ?
ਸਰ, ਆਟੋ ਚਲਾਉਂਦੇ ਹਾਂ ਜੀ।
ਅੱਜ ਤੁਸੀਂ ਕਿਸਾਨ ਜਥੇਬੰਦੀ ਦੇ ਪ੍ਰਧਾਨ ਸੁਖਦੇਵ ਸਿੰਘ ਨੂੰ ਮਿਲੇ ਹੋ।
ਹਾਂਜੀ।
ਮੁਸ਼ਕਲ ਤੁਹਾਡੀ, ਕੀ ਮਸਲਾ ਹੈ?
ਸਰ, ਸਾਡੀ ਮੁਸ਼ਕਲ ਇਹ ਹੈ ਵੀ ਸਾਡੀ ਪਰਚੀ ਕੱਟਦੇ ਆ 200 ਰੁਪਏ ਜੀ ਮਹੀਨੇ ਦੀ।
ਕੌਣ ਕਰਦਾ ਪਰਚੀ ਤੁਹਾਡੀ?
ਇਹ ਆਪਣੇ ਕਮੇਟੀ ਵਾਲੇ ਕੱਟਦੇ ਸਰ ਜੀ।
ਪਰਚੀ 200 ਰੁਪਏ ਦੀ ਕੱਟਦੇ?
ਹਾਂਜੀ।
ਕਿੰਨੀ ਦੇਰ ਦੀ ਪਰਚੀ ਕੱਟਦੇ?
ਇਹ ਸਰ, 6-7 ਮਹੀਨੇ ਹੋ ਗਏ, ਸਾਲ ਹੀ ਹੋ ਚੱਲੇ ਹਿਸਾਬ ਨਾਲ।
ਨਹੀਂ, ਮਹੀਨੇ ਦੀ।
ਮਹੀਨੇ ਦੀ ਸਰ ਕੱਟਦੇ, ਮਹੀਨੇ 200 ਰੁਪਏ ਕੱਟਦੇ ਆ।
200 ਦਾ ਕੋਲ ਹੈ?
ਹਾਂਜੀ।
ਕੀ ਮਸਲਾ, ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹ ਕਹਿੰਦੇ ਤੁਹਾਡੀ ਪਰਚੀ ਕੈਂਸਲ ਹੋਣੀ ਚਾਹੀਦੀ ਹੈ।
ਕਿੰਨੀ ਦੇਰ ਤੋਂ ਪਰਚੀ ਲੈ ਰਹੇ ਹੋ?
ਸਰ ਜੀ, ਅਸੀਂ ਤੇ ਸਾਲ ਹੀ ਹੋ ਚੱਲਿਆ।
5 ਮਹੀਨੇ।
5-6 ਮਹੀਨੇ ਹੋ ਗਏ ਸਰ ਪਰਚੀ ਕੱਟਦੇ।
ਤੁਹਾਨੂੰ ਜਗ੍ਹਾ ਦਿੱਤੀ ਹੈ ਕੋਈ ਉਹਨਾਂ ਨੇ?
ਸਰ, ਕੋਈ ਜਗ੍ਹਾ ਨਹੀਂ ਦਿੱਤੀ ਸਾਨੂੰ।
ਜਦੋਂ ਪਰਚੀ ਕੱਟਦੇ ਤੁਹਾਡੇ ਕੋਲੋਂ, ਤੇ ਤੁਹਾਨੂੰ ਕੀ ਕਹਿੰਦੇ ਆ ਉਹ?
ਸਰ, ਕੋਈ ਨਹੀਂ, ਸਾਨੂੰ ਕਹਿੰਦੇ ਪਰਚੀ ਕਰਾਓ ਜੀ 200 ਰੁਪਏ ਜੀ, ਨਹੀਂ ਕਰਾ ਦਿੰਦੇ। ਫਿਰ ਚਾਬੀਆਂ ਕੱਢ ਲੈਂਦੇ ਆ।
ਜੇ ਵੀ ਨਹੀਂ ਹਾਂਜੀ।
ਚਾਬੀ ਕੱਢ ਲੈਂਦੇ ਆ ਜੀ। ਚਾਬੀ ਕੱਢ ਲੈਂਦੇ ਫਿਰ।
ਕੌਣ ਕੱਢਦਾ ਚਾਬੀ?
ਕਮੇਟੀ ਮੈਂਬਰ ਕੱਢਦੇ ਜੀ।
ਪਰਚੀ ਤੇ ਕਿੰਨੇ ਪੈਸੇ ਲਿਖੇ ਨੇ, ਦਿਖਾਓ ਜਰਾ।
10 ਰੁਪਏ ਪਰਚੀ 200 ਲੈਂਦੇ ਜੀ।
ਪਰਚੀ ਤੇ ਕਿੰਨੇ ਪੈਸੇ ਲਿਖੇ ਆ?
200 ਰੁਪਏ ਲਿਖਿਆ ਸਰ, 10 ਰੁਪਏ ਕੱਟ ਕੇ ਨਾ ਤੇ 200 ਲਿਖਿਆ ਉੱਤੇ।
10 ਰੁਪਏ ਕਰਕੇ 200 ਰੁਪਏ ਲਿਖਿਆ?
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ ਭੋਜਰਾਜ, ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਆਗੂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ।
ਈ ਰਿਕਸ਼ਾ ਵਾਲੇ ਤੁਹਾਨੂੰ ਆ ਕੇ ਉਹਨਾਂ ਮੁਸ਼ਕਲਾਂ ਦੱਸਿਆ, ਕੀ ਉਹਨਾਂ ਦੀਆਂ ਮੁਸ਼ਕਲਾਂ ਨੇ?
ਹਾਂਜੀ, ਇਹਦੇ 'ਚ ਦੇਖੋ ਮੁਸ਼ਕਲਾਂ ਇਹਨਾਂ ਦੀਆਂ ਬਹੁਤ ਵੱਡੀਆਂ ਨੇ ਕਿ ਗਰੀਬ ਲੋਕ ਨੇ, ਈ ਰਿਕਸ਼ੇ ਇਹਨਾਂ ਨੇ ਲਏ, ਈ ਰਿਕਸ਼ੇ ਤੋਂ ਕਿਸੇ ਵੀ ਤਰ੍ਹਾਂ ਦਾ ਟੈਕਸ ਜਿਹੜਾ ਉਹ ਗਵਰਨਮੈਂਟ ਵੀ ਨਹੀਂ ਵਸੂਲ ਕਰਦੀ। ਸੋ ਇਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਧਾਰੀਵਾਲ ਸ਼ਹਿਰ ਦੇ ਵਿੱਚ ਰਿਕਸ਼ਾ ਚਲਾ ਕੇ ਆਪਣਾ ਗੁਜ਼ਾਰਾ ਕਰਦੇ ਆ। ਸੋ ਇਹ ਪਿਛਲੇ ਕਰੀਬ 6 ਮਹੀਨਿਆਂ ਤੋਂ ਨਗਰ ਕੌਂਸਲ ਧਾਰੀਵਾਲ ਵਾਲੇ 200 ਰੁਪਏ ਪ੍ਰਤੀ ਮਹੀਨਾ ਇਹਨਾਂ ਦੀ ਪਰਚੀ ਕੱਟ ਰਹੇ ਆ। ਪਰਚੀ ਦੇ ਉੱਤੇ 10 ਰੁਪਏ ਲਿਖਿਆ, ਜੋ ਕਿ ਸਰਾਸਰ ਗਲਤ ਹੈ। ਮੈਂ ਤਾਂ 200 ਰੁਪਈਆ ਤਾਂ ਕੀ, ਮੈਂ ਤਾਂ 100 ਆਪਣਾ 10 ਰੁਪਈਏ ਪਰਚੀ ਨਾਲ ਵੀ ਸਹਿਮਤ ਨਹੀਂ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਕਿਤੇ ਵੀ ਇਹਨਾਂ ਨੂੰ ਖਲੋਣ ਵਾਸਤੇ ਜਗ੍ਹਾ ਰਿਕਸ਼ੇ ਵਾਲਿਆਂ ਨੂੰ, ਈ ਰਿਕਸ਼ੇ ਵਾਲਿਆਂ ਨੂੰ ਇਹਨਾਂ ਨੇ ਨਹੀਂ ਦਿੱਤੀ। ਇਹਨਾਂ ਨੂੰ ਤਾਂ ਜਗ੍ਹਾ ਇਹਨਾਂ ਨੇ ਕੀ ਦੇਣੀ ਹੈ? ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਧਾਰੀਵਾਲ ਦੇ ਵਸਨੀਕ ਹੋ, ਕਿ ਇੱਥੇ ਤਾਂ ਕਿਤੇ ਲੋਕਾਂ ਦੇ ਬਾਥਰੂਮ ਕਰਨ ਵਾਸਤੇ ਵੀ ਜਗ੍ਹਾ ਨਹੀਂ ਬਣੀ। ਪੂਰੇ ਧਾਰੀਵਾਲ ਦੇ ਵਿੱਚ ਕਿਤੇ ਜਿਹੜੀ ਹੈ ਉਹ ਕੋਈ ਵਾਸ਼ਰੂਮ ਨਹੀਂ ਹੈਗਾ, ਤੇ ਜੇ ਕਿਤੇ ਮਾੜਾ ਮੋਟਾ ਹੈ ਵੀ ਹੈ ਤਾਂ ਉੱਥੇ ਸਫਾਈ ਦੇ ਜਿਵੇਂ ਦੇ ਪ੍ਰਬੰਧ ਨੇ ਉੱਥੇ ਜਾਂਦਾ ਕੋਈ ਨਹੀਂ, ਨਰਕ ਬਣਿਆ ਪਿਆ। ਪੂਰੇ ਧਾਰੀਵਾਲ ਦੇ ਵਿੱਚ ਰੋਡ ਦੇ ਉੱਤੇ ਨਜਾਇਜ਼ ਜਿਹੜੇ ਆ ਉਹ ਕਬਜ਼ੇ ਆ, ਕਿਤੇ ਗੱਡੀ ਖੜੀ ਕਰਨ ਨੂੰ ਥਾਂ ਨਹੀਂ, ਕਿਤੇ ਸਾਈਕਲ ਖੜਾ ਕਰਨ ਨੂੰ ਥਾਂ ਨਹੀਂ। ਇਹ ਕਮੇਟੀ ਵਾਲੇ ਜੇਕਰ ਕੋਈ ਟੈਕਸ ਵਸੂਲਦੇ ਆ, ਇਹ ਬੱਸਾਂ ਵਾਲਿਆਂ ਤੋਂ ਵੀ ਲੈਂਦੇ ਆ ਜਾਂ ਚਲੋ ਹਰੇਕ ਸਾਰਿਆਂ ਤੋਂ ਜਿਨ੍ਹਾਂ ਕੋਲ ਲਈ ਜਾ ਰਹੇ ਆ, ਉਹ ਜੇ ਕੋਈ ਮੋਟੇ ਕਾਰੋਬਾਰੀ ਨੇ ਉਹਨਾਂ ਨੂੰ ਕੋਈ ਨਹੀਂ ਦਿੱਕਤ, ਪਰ ਲੇਕਿਨ ਇਹਨਾਂ ਦੇ ਨਾਲ ਇਹ ਜਿਹੜਾ ਸ਼ਰੇਆਮ ਇਹ ਧੱਕਾ ਹੈ, ਇਹ ਦਿਨ ਬ ਦਿਨ ਵਧਣਾ। ਇਹਨਾਂ ਨੇ ਇਹ, ਮੈਂ ਇਹਨੂੰ ਗੁੰਡਾ ਟੈਕਸ ਕਹੂੰਗਾ ਕਿ ਇਹ ਗੁੰਡਾ ਟੈਕਸ ਵਸੂਲਦੇ ਆ, ਇਹ ਇਸ ਚੀਜ਼ ਤੋਂ ਬਾਜ਼ ਆ ਜਾਣ। ਪਹਿਲਾਂ ਮੇਰੇ ਕੋਲੇ ਕੁਝ ਇਹ ਈ ਰਿਕਸ਼ਾ ਯੂਨੀਅਨ ਵਾਲੇ ਘਰੇ ਗਏ ਸੀ ਮੇਰੇ ਕੋਲੇ। ਮੈਂ ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਹੈ ਉਹਦੇ ਕਿਸੇ ਖਾਸਮ ਖਾਸ ਨੂੰ ਫੋਨ ਕੀਤਾ, ਮੈਂ ਕਿਹਾ ਭਾਈ ਪ੍ਰਧਾਨ ਨੂੰ ਕਹਿ ਕੇ ਇਹ ਚੀਜ਼ ਬੰਦ ਕਰਵਾ ਦਿਓ, ਨਹੀਂ ਤਾਂ ਫਿਰ ਤੁਹਾਡੇ ਲਈ ਵੱਡੀ ਮੁਸ਼ਕਲ ਖੜੀ ਹੋ ਜਾਏਗੀ। ਸੋ ਉਸ ਦਿਨ ਤੋਂ ਕੁਝ ਇਹਨਾਂ ਨੇ ਪਰਚੀ ਕੱਟਣੀ ਜਿਹੜੀ ਹੈ, ਹਾਲ ਦੀ ਘੜੀ ਪਰਚੀ ਜਿਨ੍ਹਾਂ ਦੀਆਂ ਕੋਈ ਰਹਿੰਦੀਆਂ ਸੀ ਨਹੀਂ ਕੱਟੀਆਂ, ਲੇਕਿਨ ਫਿਰ ਵੀ ਇਹ ਸਾਰੇ ਸੱਜਣ ਇਕਜੁੱਟ ਹੋ ਕੇ ਤੇ ਗੱਲਬਾਤ ਕਰਨੀ ਚਾਹੁੰਦੇ ਸੀ, ਥਰੂ ਮੀਡੀਆ ਇਹ ਗੱਲ ਜਿਹੜੀ ਹੈ ਇਹ ਪਹੁੰਚਾਉਣੀ ਚਾਹੁੰਦੇ ਆ ਕਿ ਇਹ ਸਾਰਾ ਈ ਰਿਕਸ਼ਾ ਯੂਨੀਅਨ ਵਾਲੇ ਜਿੰਨੇ ਵੀ ਹੈ, ਇਹ ਜਿੰਨੇ ਵੀ ਈ ਰਿਕਸ਼ਾ ਚਲਾ ਰਹੇ ਨੇ, ਇਹ ਇਕਜੁੱਟ ਨੇ, ਇਹ ਇੱਕ ਮੁੱਠ ਨੇ, ਔਰ ਅਸੀਂ ਬਤੌਰ ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਬਤੌਰ ਐਸਕੇਐਮ ਦੇ ਮੈਂਬਰ, ਅਸੀਂ ਇਹਨਾਂ ਸਾਰਿਆਂ ਦੇ ਨਾਲ ਹਾਂ। ਅਸੀਂ ਬਿਲਕੁਲ ਇਹ ਕਮੇਟੀ ਵਾਲਿਆਂ ਨੂੰ ਗੁੰਡਾ ਟੈਕਸ ਨਹੀਂ ਲੈਣ ਦਿਆਂਗੇ, ਕਿਉਂਕਿ
ਇਹਦੇ ਵਿੱਚ ਮੈਂ ਕਹਿੰਦੀ ਕਿ ਇਹ ਰੈਜੂਲੇਸ਼ਨ ਕਮੇਟੀ ਨੇ ਪਾਇਆ, ਕਿਉਂਕਿ ਕਮੇਟੀ ਕੋਲ ਪਾਵਰ ਹੁੰਦੀ ਹੈ। ਉਹਨਾਂ ਨੇ ਈ ਰਿਕਸ਼ਾ ਵਾਸਤੇ 200 ਰੁਪਿਆ ਮਹੀਨੇ ਦਾ ਰੈਜੂਲੇਸ਼ਨ ਪਾਇਆ ਦਾ, ਪਰ ਇਹ ਜਿਹੜੀ 10 ਰੁਪਏ ਦੀ ਪਰਚੀ ਹੈ, ਰੋਜ਼ ਦੀ ਹੁੰਦੀ ਹੈ। ਆਪਾਂ ਇਹਨਾਂ ਕੋਲ 200 ਰੁਪਇਆ ਮਹੀਨਾ ਕੱਟਦੇ ਆ, ਉਹਦੇ ਬਕਾਇਦਾ ਸਾਡੇ ਇੰਪਲਾਈਜ਼ ਦੇ ਸਾਈਨ ਹੋ ਕੇ ਕੱਟੀ ਜਾਂਦੀ ਹੈ, ਕਿਉਂਕਿ ਪਰਚੀ ਜਿਹੜੀ ਆ ਪ੍ਰਿੰਟ ਹੋਈ ਹੋਈ ਹੈ 10 ਰੁਪਏ ਦੀ। ਇਹਨਾਂ ਕੋਲ ਰੋਜ਼ ਨਹੀਂ ਪੈਸੇ ਲਏ ਜਾਂਦੇ, ਮਹੀਨੇ ਦੇ 200 ਰੁਪਏ ਦੇ ਹਿਸਾਬ ਨਾਲ ਲਿਆ ਜਾਂਦਾ।
ਮੈਡਮ, ਤੁਸੀਂ ਨਹੀਂ ਮੰਨਦੇ ਕਿ ਕਿਤੇ ਨਾ ਕਿਤੇ ਇਹ ਕੁਝ ਨਗਰ ਕੌਂਸਲ ਦੇ ਕਰਮਚਾਰੀਆਂ ਦਾ ਵੀ ਫਾਲਟ ਵਾ ਕਿ 10 ਰੁਪਏ ਪਰਚੀ ਦੇ ਉੱਤੇ ਲਿਖੇ ਦੇ ਆ ਤੇ ਆਪਾਂ ਲੈ 200 ਰਹੇ ਹਾਂ, ਉਹਦੇ ਉੱਤੇ 200 ਹੀ ਕਿਉਂ ਨਹੀਂ ਲਿਖਿਆ ਗਿਆ ਵਾ ਜੀ?
ਪਰ ਚਲੋ ਅੱਗੋਂ ਹੀ ਕਰਵਾ ਦਿੰਦੇ ਹਾਂ 200 ਰੁਪਏ ਦੀਆਂ ਪਰਚੀਆਂ ਵੀ ਪ੍ਰਿੰਟ। ਇਹ ਮੇਰੇ ਧਿਆਨ ਵਿੱਚ ਨਹੀਂ ਸੀਗਾ ਕਿ 10 ਰੁਪਏ ਆਪਾਂ ਪਰ ਡੇ ਦੇ ਆ, ਇਹਨਾਂ ਕੋਲ ਲੈਂਦੇ ਅਸੀਂ ਮਹੀਨੇ ਦੇ 200 ਰੁਪਏ। ਚਲੋ ਅਸੀਂ ਮਹੀਨੇ ਦੇ ਹਿਸਾਬ ਨਾਲ ਪ੍ਰਿੰਟ ਕਰਵਾ ਦਾਂਗੇ।